Maharaja Ranjit Singh ਦੀਆਂ ਜਿੱਤਾਂ ਦੀਆਂ 5 ਮੁੱਖ ਵਜ੍ਹਾਵਾਂ। ਸਤਿ ਸ੍ਰੀ ਅਕਾਲ। ਆਓ ਅੱਜ ਗੱਲ ਕਰੀਏ ਉਹਨਾਂ ਕਾਰਨਾਂ ਦੀ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਇੱਕ ਮਹਾਨ ਜੇਤੂ ਆਗੂ ਬਣਾਇਆ। ਇੱਕ ਮਜ਼ਬੂਤ ਫੌਜੀ ਤਕਨੀਕ। ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਫੌਜ ਨੂੰ ਆਧੁਨਿਕ ਬਣਾਇਆ। ਉਹਨੇ ਫਰਾਂਸ ਦੇ ਨੇਪੋਲੀਅਨ ਦੀ ਫੌਜ ਦੇ ਜਰਨੈਲਾਂ ਵਰਗੇ ਜੈਕਬ ਅਤੇ ਵੈਂਚੂਰਾ ਨੂੰ ਆਪਣੇ ਕੋਲ ਬੁਲਾਇਆ। ਇਹਨਾਂ ਯੂਰਪੀ ਜਰਨੈਲਾਂ ਨੇ ਲਹਿੰਦੀ ਭਾਰਤ ਵਿੱਚ ਪਹਿਲੀ ਆਧੁਨਿਕ ਫੌਜ ਤਿਆਰ ਕੀਤੀ। ਰਣਜੀਤ ਸਿੰਘ ਨੇ ਘੋੜਸਵਾਰੀ, ਤੋਪਖਾਨਾ ਅਤੇ ਪਿਆਦ ਫੌਜ ਨੂੰ ਵਧੀਆ ਤਰੀਕੇ ਨਾਲ ਤਿਆਰ ਕੀਤਾ। 2 ਕੂਟਨੀਤਕ ਚਾਤੁਰਾਈ। ਉਹ ਆਪਣੇ ਦੁਸ਼ਮਣਾਂ ਨੂੰ ਆਪਸ ਵਿੱਚ ਲੜਾ ਕੇ ਆਪਣਾ ਫਾਇਦਾ ਲੈਣ ਵਿੱਚ ਨਿਪੁੰਨ ਸੀ। ਉਹਨੇ ਅਫਗਾਨਾਂ ਨੂੰ ਕੰਧਾਰ ਵਿੱਚ ਰੋਕਿਆ, ਬ੍ਰਿਟਿਸ਼ ਨਾਲ ਸ਼ਾਂਤੀ ਰੱਖੀ ਅਤੇ ਪੱਛਮੀ ਪੰਜਾਬ ਵਿੱਚ ਆਪਣੀ ਹਕੂਮਤ ਮਜ਼ਬੂਤ ਕੀਤੀ। ਅਟਕ, ਪੇਸ਼ਾਵਰ, ਕਸ਼ਮੀਰ ਅਤੇ ਮਲਵਾ ਤੱਕ ਆਪਣਾ ਰਾਜ ਫੈਲਾਇਆ। 3 ਧਾਰਮਿਕ ਸਹਿਣਸ਼ੀਲਤਾ। ਉਹ ਕੇਵਲ ਸਿੱਖ ਰਾਜ ਨਹੀਂ ਚਾਹੁੰਦਾ ਸੀ, ਸਗੋਂ ਇੱਕ ਮਜ਼ਬੂਤ ਪੰਜਾਬ ਚਾਹੁੰਦਾ ਸੀ। ਉਸਨੇ ਹਿੰਦੂ, ਮੁਸਲਮਾਨ ਅਤੇ ਸਿੱਖਾਂ ਨੂੰ ਇੱਕੋ ਜਿਹੇ ਅਧਿਕਾਰ ਦਿੱਤੇ। ਪਠਾਨ ਵੀ ਉਸ ਦੀ ਫੌਜ ਦਾ ਹਿੱਸਾ ਸਨ। ਉਸਨੇ ਹਰਿਮੰਦਰ ਸਾਹਿਬ ਨੂੰ ਸੋਨੇ ਨਾਲ ਚਮਕਾਇਆ, ਪਰ ਨਾਲ ਹੀ ਲਾਹੌਰ ਦੀ ਬਾਦਸ਼ਾਹੀ ਮਸਜਿਦ ਅਤੇ ਕਾਸ਼ੀ ਦੇ ਮੰਦਰ ਦੀ ਮੁਰੰਮਤ ਵੀ ਕਰਾਈ। 4 ਸਮਰੱਥ ਆਰਥਿਕ ਨੀਤੀ। ਮਹਾਰਾਜੇ ਨੇ ਆਪਣਾ ਖਜ਼ਾਨਾ ਮਜ਼ਬੂਤ ਕੀਤਾ। ਉਸਨੇ ਟੈਕਸ ਨੀਤੀ ਨੂੰ ਠੀਕ ਕੀਤਾ, ਨਵੀਆਂ ਵਪਾਰਕ ਸਿਧਾਂਤ ਬਣਾਏ ਅਤੇ ਕਿਸਾਨੀ ਤੇ ਉਤਪਾਦਨ ਨੂੰ ਵਧਾਵਾ ਦਿੱਤਾ। ਸੁਨਹਿਰੀ ਮਿਸ਼ਰੀ, ਲੁਧਿਆਣਵੀ ਕੰਬਲ ਅਤੇ ਅਟਾਰੀ ਦੀਆਂ ਤਲਵਾਰਾਂ ਦੂਰ ਦੂਰ ਤੱਕ ਮਸ਼ਹੂਰ ਸਨ। 5 ਸ਼ਾਨਦਾਰ ਯੋਧਾ ਅਤੇ ਆਗੂ। ਮਹਾਰਾਜਾ ਰਣਜੀਤ ਸਿੰਘ ਖੁਦ ਵੀ ਬਹੁਤ ਸੂਝਵਾਨ ਯੋਧਾ ਸੀ। ਉਸਨੇ ਮਿਸਲਾਂ ਨੂੰ ਇਕੱਠਾ ਕਰਕੇ ਇੱਕ ਵੱਡੀ ਤਾਕਤ ਬਣਾਈ। ਉਸਦੇ ਮਹਾਨ ਜਰਨੈਲ ਹਰੀ ਸਿੰਘ ਨਲਵਾ, ਜਨਰਲ ਵੈਂਚੂਰਾ, ਜੈਸਾ ਸਿੰਘ ਆਹਲੂਵਾਲੀਆ ਅਤੇ ਫੁਲਕਿਆਨ ਉਸਦੇ ਸਾਥੀ ਸਨ। ਇਹਨਾਂ ਦੀ ਦਲੇਰੀ ਨਾਲ ਪੰਜਾਬ ਇੱਕ ਅਟਲ ਸ਼ਕਤੀ ਬਣਿਆ। ਅੰਤਮ ਗੱਲ, ਮਹਾਰਾਜਾ ਰਣਜੀਤ ਸਿੰਘ ਦੀ ਨੇਤਰਤਾ, ਸਮਝਦਾਰੀ ਅਤੇ ਯੋਧਾ ਸੁਭਾਅ ਨੇ ਉਹਨੂੰ ਇਤਿਹਾਸ ਦੇ ਸਭ ਤੋਂ ਵੱਡੇ ਸ਼ਾਸਕਾਂ ਵਿੱਚੋਂ ਇੱਕ ਬਣਾ ਦਿੱਤਾ। ਉਹਨਾਂ ਦੀ ਸ਼ਖਸੀਅਤ ਅੱਜ ਵੀ ਲੋਕਾਂ ਲਈ ਪ੍ਰੇਰਣਾਦਾਇਕ ਹੈ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਤੁਸੀਂ ਮਹਾਰਾਜਾ ਰਣਜੀਤ ਸਿੰਘ ਬਾਰੇ ਹੋਰ ਕੀ ਜਾਣਨਾ ਚਾਹੁੰਦੇ ਹੋ? ਕਮੈਂਟ ਵਿੱਚ ਦੱਸੋ। Guru Maryada ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਇਤਿਹਾਸਕ ਵੀਡੀਓਜ਼ ਲਿਆ ਸਕੀਏ। ਧੰਨਵਾਦ। ਜੈ ਸ਼ੇਰੇ ਪੰਜਾਬ।